ਨਸ਼ੇ ਦੇ ਖਾਤਮੇ ਲਈ ਇਸ ਵਕਤ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਵਿਸ਼ੇਸ਼ ਤੌਰ ਤੇ ਤਾਂ ਕਾਫੀ ਅਹਿਮ ਭੂਮਿਕਾ ਅਦਾ ਕਰਦੇ ਨਜ਼ਰ ਆ ਰਹੇ ਨੇ ਅਤੇ ਪਿਛਲੇ ਦਿਨ ਗੱਲ ਕੀਤੀ ਜਾਵੇ ਤਾਂ ਕਾਫੀ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਨੇ ਉਹ ਹੋਈਆਂ ਨੇ। ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਸਿੰਘ ਕਰਨ ਦੇ ਲਈ ਆਈ ਸਾਹਿਬ ਮੌਜੂਦ ਨੇ। ਸੰਧੂ ਸਾਹਿਬ, ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਐਕਚੁਅਲ ਸਿਚੁਏਸ਼ਨ ਕਿਸ ਤਰੀਕੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ ਪੰਜਾਬ।
ਦੀ ਹੈ, ਤਿੰਨੇ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ, ਫਰੀਦਕੋਟ ਅਤੇ ਮੁਕਤਸਰ ਦੀ ਤਾਂ?
ਫਰੀਦਕੋਟ ਰੇਂਜ ਦੇ ਤਿੰਨੇ ਜ਼ਿਲ੍ਹੇ ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ ਔਰ ਮੋਗੇ ਦੇ ਵਿੱਚ ਵੱਡੇ ਪੱਧਰ ਤੇ ਡਰੱਗ ਦੇ ਖਿਲਾਫ ਇੱਕ ਜਿਹਾਦ ਵਿੱਢਿਆ ਹੋਇਆ ਆ, ਜਿਹੜਾ ਕਿ ਲਗਭਗ ਪਿਛਲੇ ਤਿੰਨ ਮਹੀਨਿਆਂ ਤੋਂ ਬਹੁਤ ਹੀ ਸੰਜੀਦਗੀ ਦੇ ਨਾਲ ਬਹੁਤ ਸਾਰੇ ਇਨੀਸ਼ੀਏਟਿਵਸ ਅਸੀਂ ਲਾਂਚ ਕੀਤੇ ਆ। ਇਸ ਦੇ ਵਿੱਚ ਜਿੱਥੇ ਕਾਫੀ ਜ਼ਿਆਦਾ ਐਫ ਆਈ ਆਰਸ ਦਰਜ ਕੀਤੀਆਂ ਗਈਆਂ ਆ, ਉੱਥੇ ਅਸੀਂ ਡਰੱਗ ਡੀ ਐਡਿਕਸ਼ਨ ਔਰ ਰੀਹੈਬਿਲਿਟੇਸ਼ਨ ਨੂੰ ਵੀ as a matter of prime focus pursue ਕਰ ਰਹੇ ਹਾਂ ਔਰ ਇੱਕ ਮਲਟੀਫੇਰੀਅਸ ਅਪਰੋਚ ਦੇ ਨਾਲ ਅਸੀਂ ਚੱਲ ਰਹੇ ਹਾਂ, ਜਿਸ ਦੇ ਵਿੱਚ ਸਾਰੇ ਗਵਰਨਮੈਂਟਲ ਔਰ ਨਾਨ ਗਵਰਨਮੈਂਟਲ ਸਟੇਕ ਹੋਲਡਰਸ ਨੂੰ ਇਨਵੋਲਵ ਕਰਕੇ ਇੱਕ ਹੋਲਿਸਟਿਕ ਅਪਰੋਚ ਨਾਲ ਇਸ ਪ੍ਰੋਬਲਮ ਨੂੰ ਖਤਮ ਕਰਨ ਦੇ ਵਿੱਚ ਸਿਗਨੀਫੀਕੈਂਟ ਭੂਮਿਕਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਸਭ ਤੋਂ ਜ਼ਿਆਦਾ ਗੱਲ ਕੀਤੀ ਜਾਵੇ ਤਾਂ ਲੱਗ ਕੀ ਰਿਹਾ ਕਿ ਸਮੱਸਿਆ ਕਿੱਥੇ ਆ ਰਹੀ ਹੈ? ਲੋਕਾਂ ਵਿੱਚ ਸਮੱਸਿਆ ਆ ਰਹੀ ਹੈ ਜਾਂ ਕੋਈ ਉਹਨਾਂ ਦਾ ਬੈਕਗਰਾਉਂਡ ਇਸ ਤਰੀਕੇ ਜਿਹਦੇ ਕਰਕੇ ਸਮੱਸਿਆ ਜਿਹੜੀ ਜ਼ਿਆਦਾ ਸਾਹਮਣੇ ਆ ਰਹੀ ਹੈ?
ਇਸ ਚੀਜ਼ ਦੇ ਦੋ ਪਹਿਲੂ ਹੈਗੇ ਨੇ। ਇੱਕ ਤਾਂ ਨਸ਼ੇ ਦੀ ਸਪਲਾਈ ਦਾ ਹੈਗਾ ਆ, ਜਿਸ ਨੂੰ ਕੰਟੇਨ ਕਰਨ ਦੇ ਵਿੱਚ ਪੁਲਿਸ ਦਾ ਬਹੁਤ ਵੱਡਾ ਰੋਲ ਹੈਗਾ ਆ। ਉਸ ਵਾਸਤੇ ਅਸੀਂ ਲੀਗਲ ਐਕਸ਼ਨ ਲੈ ਰਹੇ ਹਾਂ। ਦੂਸਰਾ, ਜਿਹੜੀ ਡਿਮਾਂਡ ਹੈ ਉਸ ਨੂੰ ਵੀ ਕਰਟੇਲ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਿੰਨਾ ਚਿਰ ਤੱਕ ਕਿਸੇ ਚੀਜ਼ ਦੀ ਡਿਮਾਂਡ ਰਹੇਗੀ, ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਦੀ ਸਪਲਾਈ ਹੋਣੀ ਸੁਭਾਵਿਕ ਹੀ ਹੈ। ਇਸ ਵਾਸਤੇ ਡਰੱਗ ਡੀ ਐਡਿਕਸ਼ਨ 'ਤੇ ਔਰ ਅਵੇਅਰਨੈਸ ਅਗੇਂਸਟ ਡਰੱਗਸ 'ਤੇ ਵੀ ਸਟ੍ਰੈਸ ਅਪਨ ਕੀਤਾ ਜਾ ਰਿਹਾ ਹੈ। ਪਿਛਲੇ ਕੁਝ ਸਮੇਂ ਦੇ ਦੌਰਾਨ ਅਸੀਂ drug awareness against drugs generate ਕਰਨ ਦੇ ਵਾਸਤੇ ਸਪੋਰਟਸ ਇਵੈਂਟਸ ਕਰਵਾਏ ਹੈਗੇ ਨੇ, ਨਾਟਕ ਕਰਵਾਏ ਹੈਗੇ ਨੇ, ਸੈਮੀਨਾਰਸ ਕਰਵਾਏ ਆ ਔਰ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਪਿੰਡ ਲੈਵਲ 'ਤੇ, ਸ਼ਹਿਰ ਦੇ ਵਿੱਚ ਮੁਹੱਲਾ ਲੈਵਲ 'ਤੇ ਔਰ ਵੱਡੇ ਪੱਧਰ 'ਤੇ ਵੀ ਕਰਵਾਈਆਂ ਆ, ਜਿਹਦੇ ਨਾਲ ਲੋਕਾਂ ਦੇ ਅੰਦਰ ਡਰੱਗਸ ਤੋਂ ਹੋਣ ਵਾਲੇ ਨੁਕਸਾਨ ਦੀ ਜਾਗਰੂਕਤਾ ਨੂੰ ਹੋਰ ਵੀ ਪ੍ਰਬਲ ਬਣਾਇਆ ਜਾਵੇ।
ਸਰ, ਲੋਕ ਛੱਡਣਾ ਚਾਹੁੰਦੇ ਨੇ, ਅੱਗੇ ਆਉਣਾ ਚਾਹੁੰਦੇ ਨੇ, ਪਰ ਸਪੋਰਟ ਦੀ ਲੋੜ ਪੈਂਦੀ ਉਹਨਾਂ ਨੂੰ, ਮੋਟੀਵੇਸ਼ਨ ਦੀ ਲੋੜ ਪੈਂਦੀ ਹੈ, ਤੇ ਉਸ ਦੇ ਇਕੱਲੇ ਉਸ ਦੇ ਲਈ ਵੀ ਕੁਝ ਕੁਝ ਹੈ ਪਾਈਪਲਾਈਨ ਵਿੱਚ?
ਹਾਂ, ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਵਨ ਟੂ ਵਨ ਕੰਟੈਕਟ ਜਿਹੜਾ ਹੈਗਾ ਹੁਣ ਲੋਕਾਂ ਨਾਲ ਐਸਟੈਬਲਿਸ਼ ਕਰ ਰਹੇ ਹਾਂ। ਇਸ ਦੇ ਵਾਸਤੇ ਵਿਲੇਜ ਡਿਫੈਂਸ ਕਮੇਟੀਜ਼ ਕਨਸਟੀਟਿਊਟ ਕਰ ਲਈਆਂ ਗਈਆਂ ਨੇ। ਫਰੀਦਕੋਟ ਰੇਂਜ ਦੇ ਵਿੱਚ hundred percent village defence committees constitute ਹੋ ਗਈਆਂ ਆ ਔਰ ਲਗਭਗ ਸੈਵਨਟੀ ਫਾਈਵ ਏਟੀ ਪਰਸੈਂਟ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਜ਼ ਆ, ਉਹਨਾਂ ਦੇ ਨਾਲ ਐਸ ਐਚ ਓ ਔਰ ਡੀ ਐਸ ਪੀ ਲੈਵਲ 'ਤੇ ਮੀਟਿੰਗਸ ਹੋ ਗਈਆਂ ਆ, ਤਾਂ ਕਿ ਲੋਕਾਂ ਦੇ ਨਾਲ ਸਿੱਧਾ ਵਨ ਟੂ ਵਨ ਇੰਟਰੈਕਸ਼ਨ ਹੋ ਸਕੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਐਸ ਐਸ ਪੀ ਲੈਵਲ 'ਤੇ ਜਾਂ ਰੇਂਜ ਆਫਿਸਰ ਦੇ ਲੈਵਲ 'ਤੇ ਵੀ ਮੀਟਿੰਗਾਂ ਹੋਣਗੀਆਂ, ਜਿਸ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਵੀ ਕੀਤਾ ਜਾਏਗਾ, ਲੋਕਾਂ ਤੋਂ ਇਤਲਾਹ ਵੀ ਲਈ ਜਾਏਗੀ ਔਰ ਸਮੱਸਿਆ ਨੂੰ ਕਿਸ ਤਰ੍ਹਾਂ ਹੋਰ ਬਿਹਤਰ ਤਰੀਕੇ ਨਾਲ ਸੁਲਝਾਇਆ ਜਾ ਸਕਦਾ ਹੈ, ਉਸ ਦੇ ਬਾਰੇ ਸੁਝਾਅ ਵੀ ਲਏ ਜਾਣਗੇ ਔਰ ਉਹਨਾਂ 'ਤੇ ਅਮਲ ਵੀ ਕੀਤਾ ਜਾਏਗਾ।
ਸਰ, ਆਖਰੀ ਸਵਾਲ ਹੈ, ਪੁਲਿਸ ਬਿਲਕੁਲ ਕੰਮ ਕਰ ਰਹੀ ਹੈ, ਪਬਲਿਕ ਕਿਸ ਤਰੀਕੇ ਨਾਲ ਸਹਿਯੋਗ ਕਰ ਸਕਦੇ? ਕਿਉਂਕਿ ਇਹ ਜੰਗ ਜਿਹੜੀ ਹੈਗੀ ਹੈ ਇਕੱਠੇ ਮਿਲ ਕੇ ਲੜਨੀ ਪਵੇਗੀ। ਪਬਲਿਕ ਕਿਵੇਂ ਸਹਿਯੋਗ ਕਰ ਸਕਦੇ ਪੁਲਿਸ ਨਾਲ, ਜਿਸ ਨਾਲ ਕਿ ਇਹ ਚੀਜ਼ਾਂ ਰੋਕੀਆਂ ਜਾ ਸਕਣ?
ਪਬਲਿਕ ਦਾ ਇੱਕ ਤੇ ਪੁਲਿਸ ਦੇ ਵਿੱਚ ਇਤਮਾਦ ਹੋਣਾ ਜ਼ਰੂਰੀ ਹੈ। ਉਹ ਇਤਮਾਦ ਜਾਂ ਕੌਨਫੀਡੈਂਸ ਤਾਂ ਹੀ ਹੋਏਗਾ ਜੇ ਪੁਲਿਸ ਔਰ ਪਬਲਿਕ ਦੀ ਕੋਆਰਡੀਨੇਸ਼ਨ ਇੱਕ ਦੂਜੇ ਨਾਲ ਕਲੋਜ਼ ਹੋਏਗੀ, ਵਿਸ਼ਵਾਸ ਹੋਏਗਾ, ਭਰੋਸਾ ਹੋਏਗਾ। ਦੂਜੀ ਗੱਲ ਇਹ ਹੈਗੀ ਆ ਕਿ ਅਸੀਂ ਪਬਲਿਕ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਕਿਤੇ ਵੀ ਇਸ ਸਮੱਸਿਆ ਦੇ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਹੈ, ਉਹ ਸਾਡੇ ਨਾਲ ਸਾਂਝੀ ਕਰਨ, ਚਾਹੇ ਥਾਣਾ ਲੈਵਲ ਹੋਵੇ, ਚਾਹੇ ਸਬ ਡਿਵੀਜ਼ਨ ਲੈਵਲ ਹੋਵੇ, ਡਿਸਟ੍ਰਿਕਟ ਲੈਵਲ ਹੋਵੇ, ਰੇਂਜ ਲੈਵਲ ਹੋਵੇ। ਅਸੀਂ ਲਗਾਤਾਰ ਪਬਲਿਕ ਵੱਲੋਂ ਜੋ ਇਨਪੁਟਸ ਡਰੱਗਸ ਨਾਲ ਰਿਲੇਟਡ ਸਮੱਸਿਆ ਬਾਰੇ ਆਉਂਦੀਆਂ ਨੇ, ਉਸ 'ਤੇ ਐਕਟ ਅਪੋਨ ਕਰਨ ਲਈ ਤਤਪਰ ਰਹਿੰਦੇ ਹਾਂ ਔਰ ਅਸੀਂ ਇਹ ਵੀ ਗਰੰਟੀ ਦਿੰਦੇ ਹਾਂ ਕਿ ਜਿਹੜੀਆਂ ਕੋਈ ਸੂਚਨਾਵਾਂ ਜਾਂ ਇਤਲਾਹਾਂ ਡਰੱਗ ਦੀ ਵਿਕਰੀ ਬਾਰੇ ਮਿਲਣਗੀਆਂ, ਉਹਨਾਂ ਨੂੰ ਸੂਚਨਾ ਦੇਣ ਵਾਲੇ ਦੀ ਜਿਹੜੀ ਪਹਿਚਾਣ ਹੈ, ਉਸ ਨੂੰ ਬਿਲਕੁਲ ਸੀਕਰੇਟ ਰੱਖਿਆ ਜਾਏਗਾ।
ਤਾਂ ਇਸ ਵਕਤ ਸਾਡੇ ਨਾਲ ਆਈ ਸਾਹਿਬ ਮੌਜੂਦ ਸੀਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਥੋਂ ਹੀ ਪਤਾ ਲੱਗਦਾ ਹੈ ਕਿ ਪੁਲਿਸ ਇਸ ਵਕਤ ਪਿੰਡ-ਪਿੰਡ ਲੈਵਲ ਤੇ ਜਿਸ ਤਰੀਕੇ ਨਾਲ ਵਿਲੇਜ ਡਿਫੈਂਸ ਕਮੇਟੀਜ਼ ਜਿਹੜੀ ਬਣਾ ਰਹੀ ਹੈ, ਉਸ ਨਾਲ ਸਿੱਧੇ ਐਸ ਐਸ ਓ ਦੇ ਵੱਡੇ ਅਧਿਕਾਰੀ ਜਿਹੜੇ ਨੇ ਉਹਨਾਂ ਨਾਲ ਲਿੰਕ ਨੇ, ਤਾਂ ਇੱਕ ਯਕੀਨਨ ਇੱਕ ਵਧੀਆ ਤਰੀਕੇ ਨਾਲ ਜਿਹੜਾ ਗੱਲ ਕੀਤੀ ਜਾਵੇ ਤਾਂ ਇੱਕ ਯੋਜਨਾਬੱਧ ਤਰੀਕੇ ਨਾਲ ਨਸ਼ੇ ਦੇ ਖਾਤਮੇ ਲਈ ਇਸ ਵਕਤ ਪੁਲਿਸ ਕੰਮ ਕਰਦੀ ਨਜ਼ਰ ਆ ਰਹੀ। ਫਿਲਹਾਲ ਵੇਖਦੇ ਹਾਂ ਕਿ ਨਤੀਜੇ ਇਸ ਦੇ ਸਾਰਥਕ ਕਿਸ ਤਰੀਕੇ ਦੇ ਆਉਂਦੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।